ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਡੈਡੀ ਜੀ ਨੂੰ ਲੈ ਕੇ ਚੱਲੇ ਆਂ ਹਸਪੀਟਲ ਦਿਖਾਉਣ, ਕਿਉਂਕਿ ਤਬੀਅਤ ਥੋੜ੍ਹੀ ਜਿਹੀ ਠੀਕ ਹੈ, ਹਜੇ ਹੈ ਨਹੀਂ ਗੀ ਵੀ ਊਂ ਠੀਕ ਨੇ, ਅਤੇ ਲੈ ਕੇ ਚੱਲੇ ਹਾਂ। ਗਿਆਰਾਂ ਕੁ ਵਜੇ ਜਾਵਾਂਗੇ ਅਤੇ ਉਸ ਤੋਂ ਬਾਅਦ ਉੱਥੇ ਟੈਸਟ ਵਗੈਰਾ, ਜਿਹੜਾ ਅਲਟਰਾਸਾਊਂਡ ਕਰਾਇਆ ਸੀਗਾ, ਉਹ ਦਿਖਾਉਣਾ ਅੱਜ, ਅਤੇ ਬਾਅਦ 'ਚ ਦੇਖਦੇ ਹਾਂ ਵੀ ਕੀ ਕਹਿੰਦੇ ਆ ਡਾਕਟਰ ਸਾਹਿਬ, ਅਤੇ ਉਸ ਤੋਂ ਬਾਅਦ ਫਿਰ ਟਰੀਟਮੈਂਟ ਕਰਾਵਾਂਗੇ ਅੱਗੇ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰੋ। ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਅਸੀਂ ਰਸਤੇ 'ਚ ਰੁਕ ਗਏ ਸੀਗੇ, ਪੈਸੇ ਕਢਾਉਣੇ ਸੀਗੇ, ਮੰਮੀ ਗਈ ਵੀ ਅੰਦਰ, ਅਤੇ ਪੈਸੇ ਕਢਾ ਕੇ ਫਿਰ ਜਾਂਦੇ ਹਾਂ ਫਿਰ ਬ੍ਰਾਂਚ 'ਚੋਂ। ਮੰਮੀ ਨੇ ਪੈਸੇ ਕਢਾ ਲਏ ਅਤੇ ਹੁਣ ਅਸੀਂ ਜਾ ਰਹੇ ਹਾਂ ਹਸਪੀਟਲ ਡੈਡੀ ਨੂੰ ਦਿਖਾਉਣ, ਹੈ ਨਾ? ਚਲੋ ਫਿਰ ਛੇਤੀ ਚੱਲੀਏ। ਚਲੋ ਜੀ, ਜਾਂਦੇ ਹਾਂ ਫਿਰ, ਮਿਲਦੇ ਹਾਂ।
ਬਹੁਤ ਬੁਰਾ ਹਾਲ ਹੈ ਜੀ ਇੱਥੇ, ਕੋਈ ਨਹੀਂ ਸੁਣਦਾ ਛੇਤੀ ਛੇਤੀ। ਆਹ ਦੇਖ ਲਓ ਹਾਲ।
ਆਹ ਦੇਖੋ ਜੀ, ਰਜਿੰਦਰਾ ਆਏ ਆ, ਐਮਰਜੈਂਸੀ ਦੇ ਸਾਹਮਣੇ ਖੜ੍ਹੇ ਆ। ਡੈਡੀ ਨੂੰ ਦਿਖਾਉਣ ਆਏ ਸੀਗੇ ਤੇ ਹੁਣ ਦਿਖਾ ਕੇ ਚੱਲੇ ਆ ਘਰ ਨੂੰ। ਆ ਐਮਰਜੈਂਸੀ ਸਾਹਮਣੇ ਖੜ੍ਹੇ ਆ, ਹੁਣ ਘਰੇ ਜਾਵਾਂਗੇ। ਆਹ ਗੱਡੀ ਲਿਆਂਦੀ ਇਹਨਾਂ ਨਵੀਂ।
ਆਹ ਦੇਖ ਲਓ ਜੀ, ਬਹੁਤ ਵਧੀਆ ਗੱਡੀ ਹੈ ਜਿਹੜੀ ਲਿਆਂਦੀ ਇਹਨਾਂ ਨੇ, ਤੇ ਇਹਦੇ ਵਿੱਚ ਸਟ੍ਰੈਚਰ ਹੈ ਲੱਗਿਆ ਵਾ, ਜਿਹੜਾ ਮਰੀਜ਼ਾਂ ਨੂੰ ਛੇਤੀ ਲੈ ਕੇ ਜਾ ਸਕਦਾ ਅੱਗੇ। ਬਹੁਤ ਸੋਹਣੀ ਗੱਡੀ ਹੈ ਜੀ ਇਹ। ਹਾਂਜੀ, ਹੁਣ ਅਸੀਂ ਨਿਕਲ ਗਏ ਘਰ ਨੂੰ। ਹੁਣ ਘਰ ਜਾ ਕੇ ਮਿਲਾਂਗੇ। ਭੁੱਖ ਵੀ ਲੱਗੀ ਹੈ, ਰੋਟੀ ਵੀ ਖਾਣੀ ਹੈ ਜੀ, ਤੇ ਹੁਣ ਘਰ ਜਾ ਕੇ ਮਿਲਾਂਗੇ। ਬਾਕੀ ਇੱਥੇ ਦਾ ਹਾਲ ਤਾਂ ਬਹੁਤ ਬੁਰਾ ਜੀ। ਬਾਕੀ ਦੇਖਾਂਗੇ, ਕਿਸੇ ਨੂੰ ਕਹਾਂਗੇ ਵੀ ਬਾਈ ਬਹੁਤ ਬੁਰਾ ਹਾਲ ਹੈ ਰਜਿੰਦਰਾ ਹਸਪਤਾਲ ਦਾ।
ਆਹ ਦੇਖੋ ਜੀ, ਡੈਡੀ ਦਾ ਬੁਰਾ ਹਾਲ ਹੈ। ਉਹ ਬਾਥਰੂਮ ਵਾਲੀ ਥੈਲੀ ਜਿਹੀ ਵੀ ਲਾਈ ਵੀ ਇਹਨਾਂ ਨੇ। ਆਹ ਦੇਖੋ, ਜਮਾਂ ਹੀ ਕਮਜ਼ੋਰ ਹੋ ਗਏ। ਬਲੱਡ ਵੀ ਆਉਂਦਾ ਸੀਗਾ ਪਹਿਲਾਂ, ਅਤੇ ਹੁਣ ਦਿਖਾ ਕੇ ਆਏ ਸੀਗੇ ਅਤੇ ਉਹ ਕਹਿੰਦੇ ਵੀ ਵੀਰਵਾਰ ਨੂੰ ਆਓ, ਅਤੇ ਵੀਰਵਾਰ ਹੁਣ ਦੱਸੋ, ਅੱਜ ਗਏ ਸੀ, ਬੜੀ ਤਕਲੀਫ ਹੋਈ ਜਾਂਦੇ ਜਾਂਦੇ। ਦੇਖਦੇ ਹਾਂ ਹੁਣ ਵੀਰਵਾਰ ਜਾਵਾਂਗੇ, ਤਕਲੀਫ ਤਾਂ ਹੈਗੀ। ਬੁਰਾ ਹਾਲ ਹੈ ਇਹਨਾਂ ਦਾ। ਪਰਮਾਤਮਾ ਅੱਗੇ ਅਰਦਾਸ ਕਰੋ ਠੀਕ ਹੋ ਜਾਣ ਛੇਤੀ।
ਮੰਮੀ ਨੇ ਕਰ ਲਏ ਪੇੜੇ, ਹੁਣ ਸ਼ੁਰੂ ਕਰੂਗੀ ਰੋਟੀ ਬਣਾਉਣਾ। ਓਵਨ 'ਚ ਹੋ ਰਹੀ ਹੈ ਜੀ ਸਬਜ਼ੀ ਅਤੇ ਬਾਅਦ 'ਚ ਖਾਵਾਂਗੇ। ਗਰਮ ਕਰ ਰਹੀ, ਗਰਮ ਕਰਕੇ ਰੋਟੀ ਖਾਵਾਂਗੇ। ਮੰਮੀ ਹੁਣ ਲਾਉਣ ਲੱਗੀ ਰੋਟੀ, ਹਨਾ ਮੰਮੀ?
ਹੂੰ।
ਤਿੰਨ ਤਿੰਨ ਕਿ ਚਾਰ ਚਾਰ?
ਜਿੰਨੇ ਖਾਣਾ ਲੱਗ।
ਆ ਚਲੋ ਬਣਾ ਦੋ। ਇੱਧਰ ਬਾਈ ਕੱਟ ਰਿਹਾ ਪਿਆਜ਼, ਨਾਲ ਖਾਂਦੇ ਅਸੀਂ, ਵਧੀਆ ਲੱਗਦੇ ਆ ਨਾ। ਹਾਂਜੀ, ਰੋਟੀ ਖਾਣ ਲੱਗੇ ਹੁਣ। ਉਹ ਦੇਖੋ, ਉੱਧਰ ਵੀ ਬਾਈ ਖਾ ਰਿਹਾ, ਇੱਧਰ ਮੈਂ ਖਾ ਰਿਹਾ। ਆਲੂ ਪਕੌੜਿਆਂ ਦੀ ਸਬਜ਼ੀ ਬਹੁਤ ਵਧੀਆ ਲੱਗਦੀ ਸਾਨੂੰ। ਤੁਸੀਂ ਵੀ ਕਦੇ ਬਣਾ ਕੇ ਦੇਖਿਓ ਆਲੂ ਪਕੌੜੇ। ਮਿਲਦੇ ਹਾਂ ਰੋਟੀ ਖਾ ਕੇ। ਅਸੀਂ ਘਰੇ ਆ ਗਏ ਜੀ ਡੈਡੀ ਨੂੰ ਦਿਖਾ ਕੇ, ਅਤੇ ਉੱਥੇ ਪਰ ਬੁਰਾ ਹਾਲ ਹੀ ਹੈ। ਇੰਨੇ ਜੇ ਗਏ ਆ ਤਾਂ ਕਹਿੰਦੇ ਵੀਰਵਾਰ ਨੂੰ ਆਇਓ ਜੀ, ਤੁਹਾਡਾ ਅੱਜ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਲੈਂਦੇ ਹਾਂ ਅਸੀਂ ਪਰਚੀ, ਇਹ ਕਰਦੇ ਹਾਂ, ਵੋ ਕਰਦੇ ਹਾਂ, ਮਤਲਬ ਬੁਰਾ ਹਾਲ ਹੈ ਸਾਰਾ। ਪੰਜਾਬ ਸਰਕਾਰ ਨੂੰ ਕਹਿਣਾ ਚਾਹੂੰਗਾ ਮੈਂ ਵੀ ਜਿਹੜੇ ਮਰੀਜ਼ ਦੁਖੀ ਹੈ ਨਾ, ਉਹਨਾਂ ਨੂੰ ਹੋਰ ਦੁਖੀ ਨਾ ਕਰੋ। ਕੋਈ ਲੋਕ ਦੂਰੋਂ ਦੂਰੋਂ ਆਉਂਦੇ ਆ, ਉਹਨਾਂ ਨੂੰ ਤੁਸੀਂ ਫਿਰ ਵਾਪਸ ਭੇਜ ਦਿੰਦੇ ਹੋ। ਤੁਸੀਂ ਉਹਨਾਂ ਨੂੰ ਸਾਰਿਆਂ ਨੂੰ ਦੇਖੋ, ਇੱਕ ਦਿਨ 'ਚ ਜਿਹੜਾ ਆ ਗਿਆ ਉਹ ਤਾਂ ਦੇਖੋ ਵੀ ਉਹਨਾਂ ਨੂੰ। ਮੈਂ ਹੈਰਾਨ ਹੈ ਡਾਕਟਰਾਂ ਦੇ ਵੀ ਬਾਹਰਲੇ ਜਿਹੜੇ ਕਹਿੰਦੇ ਜੀ ਅੱਜ ਟਾਈਮ ਹੈ ਨਹੀਂ ਗਾ ਜੀ, ਡਾਕਟਰ ਸਾਹਿਬ ਨੇ ਦਸ ਵਜੇ ਤੱਕ ਪਰਚੀਆਂ ਲੈਣੀਆਂ ਸੀ, ਲੈ ਲਈਆਂ, ਉਸ ਤੋਂ ਬਾਅਦ ਕੋਈ ਪਰਚੀ ਨਹੀਂ ਲੈਣੀ, ਹੁਣ ਵੀਰਵਾਰ ਨੂੰ ਟਾਈਮ ਹੈ ਜੀ। ਦੱਸੋ, ਆਹ ਹਾਲ ਹੈ ਜੀ। ਕੀ ਕਹੂੰ ਕਿਸੇ ਨੂੰ ਕੋਈ? ਮੈਂ ਤਾਂ ਇਹ ਕਹੂੰਗਾ ਵੀ ਸਰਕਾਰਾਂ ਨੂੰ ਵੀ ਭਾਈ ਠੀਕ ਕਰ ਲਓ ਸਿਸਟਮ। ਐਮਰਜੈਂਸੀ 'ਚ ਫਿਰ ਵੀ ਠੀਕ ਸੀਗਾ, ਨਹੀਂ ਤਾਂ ਬਾਕੀ ਜਿਹੜਾ ਗੁਰੂ ਨਾਨਕ ਦੇਵ ਵਾਲਾ ਜੀ ਵਾਲਾ ਉਹ ਉੱਧਰਲਾ ਏਰੀਆ ਤਾਂ ਜਮਾਂ ਹੀ ਉਹ ਬੁਰਾ ਹਾਲ ਹੀ ਹੈ। ਅਲਟਰਾਸਾਊਂਡ ਕਰਾਉਣ ਦੇ ਤਾਂ ਪੈਸੇ, ਪਰਚੀ ਦੇ ਤਾਂ ਪੈਸੇ, ਕਹਿੰਦੇ ਸਰਕਾਰੀ, ਸਰਕਾਰੀ ਤੋਂ ਵੀ ਮੈਂ ਕਹਿੰਦਾ ਅੱਧਾ ਜਿੰਨਾ ਪ੍ਰਾਈ ਪ੍ਰਾਈਵੇਟ ਵਾਲੇ ਲੈਂਦੇ ਨਾ, ਅੱਧਾ ਲੈ ਲੈਂਦੇ ਸਰਕਾਰੀ ਵਾਲੇ। ਕਿਹੜੀਆਂ ਗੋਲੀਆਂ ਦਿੰਦੇ ਫਰੀ ਇਹ ਸਭ, ਥੋੜ੍ਹੇ ਦੋ ਕੁ ਪੱਤੇ ਫੜਾ ਦੇਣਗੇ, ਬਾਕੀ ਸਾਰੇ ਬਾਹਰੋਂ। ਬੁਰਾ ਹਾਲ ਹੈ ਬਈ। ਬਾਕੀ ਮੈਂ ਤਾਂ ਇਹ ਕਹੂੰਗਾ ਵੀ ਆਪਣਾ ਹੁਣ ਆਪਦਾ ਦੇਖ ਕੇ ਜਿਹਨੂੰ ਵੀ ਸਰਕਾਰ ਨੂੰ ਬੇਨਤੀ ਹੈ ਵੀ ਇੰਨਾ ਬੁਰਾ ਹਾਲ ਹੈ, ਹੁਣ ਵੀਰਵਾਰ ਨੂੰ ਬੁਲਾਇਆ ਫਿਰ ਕੋਈ ਗੋਲੀ ਗਾਲੀ ਨਹੀਂ ਅੰਦਰੋਂ ਮਿਲਦੀ, ਸਭ ਬਾਹਰੋਂ ਲਿਆਉਣੀਆਂ ਪੈਂਦੀਆਂ ਦਵਾਈਆਂ। ਅਸੀਂ ਆਪ ਲੈ ਕੇ ਆਏ, ਮੈਂ ਆਪ, ਮੇਰੇ ਕੋਲ ਹੈਗੀ ਪਰਚੀਆਂ, ਮੈਂ ਦੱਸ ਸਕਦਾ ਤੁਹਾਨੂੰ ਵੀ ਹਾਂ ਲੈ ਕੇ ਆਇਆ ਬਾਹਰੋਂ। ਇੰਨਾ ਨਾ ਕਰੋ ਤੁਸੀਂ ਲੋਕਾਂ ਨਾਲ ਧੱਕਾ।
ਤੁਸੀਂ ਦੂਜੀਆਂ ਸਰਕਾਰਾਂ ਨੂੰ ਭੰਡਦੇ ਹੋ, ਪਰ ਇਹ ਗਲਤ ਹੈ। ਜੋ ਵੀ ਸਰਕਾਰ ਹੈ, ਉਹਨੂੰ ਆ ਕੇ ਦੇਖਣਾ ਚਾਹੀਦਾ ਸਿਹਤ ਮੰਤਰੀ ਨੂੰ ਇਹ। ਹੁਣ ਸਾਨੂੰ ਕਹਿੰਦੇ ਵੀਰਵਾਰ ਨੂੰ ਆਇਓ, ਅਸੀਂ ਮਸਾਂ ਗਏ ਹਾਂ, ਦਰਦ ਉਹਨਾਂ ਦੇ ਹੋ ਰਿਹਾ। ਬਾਥਰੂਮ ਵਾਲੀ ਨਲਕੀ ਲੱਗੀ ਵੀ ਉਹਨਾਂ ਨੂੰ ਦਰਦ ਹੋ ਰਿਹਾ, ਜੇ ਉਖਲੀ 'ਚ ਵੱਜਦਾ ਤਾਂ ਫਿਰ ਸਾਜਨ ਫਿਰ ਵੀ ਦਰਦ ਹੁੰਦਾ। ਇਹ ਥੋੜ੍ਹੀ ਨਾ ਵੀ ਤੁਸੀਂ ਡਾਕਟਰ ਦੇ ਮੂਹਰੇ ਜਿਹੜਾ ਹੁੰਦੇ ਆ, ਉਹ ਕਹਿੰਦੇ ਜੀ ਗਿਆਰਾਂ ਵਜੇ ਤੋਂ ਬਾਅਦ ਅਸੀਂ ਪਰਚੀਆਂ ਨਹੀਂ ਲੈਂਦੇ। ਇਹ ਕੀ ਗੱਲ ਬਣੀ? ਤੁਸੀਂ ਜਿਹੜੇ ਆਏ ਹੈ ਬੰਦੇ, ਉਹਨਾਂ ਦੀਆਂ ਪਰ ਪਰਚੀਆਂ ਐਕਸੈਪਟ ਕਰੋ ਅਤੇ ਆਪਦਾ ਨਿਬੇੜੋ ਕੰਮ। ਤਨਖਾਹ ਕਾਹਦੀ ਦੇ ਰਹੇ ਹੋ ਤੁਸੀਂ ਉਹਨਾਂ ਨੂੰ? ਬਸ ਸਤਿ ਸ਼੍ਰੀ ਅਕਾਲ ਜੀ। ਬਾਕੀ ਦੇਖਣ ਵਾਲੇ ਦੇਖ ਲੈਣਗੇ। ਬਾਕੀ ਮੇਰੀ ਤਾਂ ਆਵਾਜ਼ ਇਹੀ ਹੈ ਵੀ ਤੁਸੀਂ ਡਾਕਟਰ ਤੱਕ, ਸਰਕਾਰ ਤੱਕ ਪਹੁੰਚਾਓ ਡਾਕਟਰਾਂ ਦੀ ਇਹ ਗੱਲ। ਸਤਿ ਸ਼੍ਰੀ ਅਕਾਲ ਜੀ। ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। Thank you.